ਮੇਰੀ ਮਾਂ ਝੂਠ ਬੋਲਦੀ ਹੈ। ਬਾਬਾ ਬੰਦਾ ਸਿੰਘ ਬਹਾਦਰ ਦੇ ਵਕਤ ਇੱਕ ਬੱਚਾ, ਜਿਹਦੀ ਤੁਸੀਂ ਹਿਸਟਰੀ ਸੁਣੀ ਹੋਣੀ ਹੈ, ਜਦੋਂ ਗੁਰਦਾਸ ਨੰਗਲ ਦੀ ਗੜ੍ਹੀ ਵਿੱਚੋਂ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਸਿੱਖਾਂ ਨੂੰ ਗ੍ਰਿਫਤਾਰ ਕਰਕੇ ਦਿੱਲੀ ਲਿਜਾਇਆ ਗਿਆ ਤੇ ਉਹ ਗਿਣਤੀ ਤਾਂ 40 ਕੁ ਸਿੱਖਾਂ ਦੀ ਸੀ। ਫੌਜਾਂ ਨੂੰ ਬੜੀ ਸ਼ਰਮ ਆਈ ਵੀ ਜੇ ਅਸੀਂ ਇਹਨਾਂ 40 ਨੂੰ ਲੈ ਕੇ ਜਾਵਾਂਗੇ ਫਰੁੱਖਸੀਅਰ ਦੇ ਦਰਬਾਰ ਵਿੱਚ, ਉਹਨਾਂ ਕਹਿਣਾ ਇੰਨੇ ਮਹੀਨੇ ਲਾ ਦਿੱਤੇ ਇਹਨਾਂ 40 ਨੂੰ ਫੜਨ ਲਈ, ਤੁਹਾਡੇ ਕੋਲ 40 ਨਹੀਂ ਫੜੇ ਗਏ, ਇੰਨਾ ਸਮਾਂ ਲਾਤਾ। ਫਿਰ ਆਪਣੀ ਨਲਾਇਕੀ ਛੁਪਾਉਣ ਲਈ ਉਹਨਾਂ ਨੇ ਪਿੰਡਾਂ ਵਿੱਚ ਗਸ਼ਤੀ ਫੌਜਾਂ ਭੇਜ ਕੇ ਉਹਨਾਂ ਨੇ ਗਿਣਤੀ ਵਧਾਈ, 700 ਦੇ ਕਰੀਬ ਬਣਾ ਲਏ। ਪਿੰਡਾਂ ਵਿੱਚ ਕੋਈ ਵਾਹੀ ਕਰਦਾ, ਕੋਈ ਦੁਕਾਨ ਕਰਦਾ ਸੀ, ਜਿਹੜਾ ਵੀ ਸਿੱਖ ਲੱਭਾ ਉਹਨਾਂ ਨੂੰ ਲੈ ਆਂਦਾ। ਉਹਨਾਂ ਵਿੱਚੋਂ ਇੱਕ ਨੌਜਵਾਨ ਸੀ ਜਿਹਦੇ ਅਜੇ ਵਿਆਹ ਨੂੰ ਕੁਝ ਦਿਨ ਹੋਏ ਸੀ, ਮਹੀਨੇ ਨਹੀਂ ਸੀ ਹੋਏ। ਉਸ ਨੌਜਵਾਨ ਨੂੰ ਗ੍ਰਿਫਤਾਰ ਕਰਕੇ ਦਿੱਲੀ ਲੈ ਗਏ। ਮਾਂ ਨੂੰ ਪਤਾ ਲੱਗਾ ਕਿ ਮੇਰਾ ਪੁੱਤਰ ਜ਼ਾਲਮ ਸਰਕਾਰ ਦਿੱਲੀ ਲੈ ਗਈ ਹੈ। ਮਾਂ ਵਿਚਾਰੀ ਵੀ ਖਪਦੀ ਖਪਾਉਂਦੀ ਮਗਰ ਪਹੁੰਚ ਗਈ। ਰੋਜ਼ 100-100 ਸਿੱਖ ਨੂੰ ਰੋਜ਼ ਸ਼ਹੀਦ ਕੀਤਾ ਜਾਂਦਾ ਜ਼ਾਲਮ। ਬੰਦਾ ਸਿੰਘ ਬਹਾਦਰ ਤੋਂ ਪਹਿਲਾਂ 100 ਸਿੱਖ ਰੋਜ਼ ਸ਼ਹੀਦ ਹੁੰਦਾ। ਉਹ ਇਹ ਵੇਂਹਦੇ ਸੀ ਕਿ ਇਹ ਸਿੱਖ ਕੌਮ ਦਾ ਬਾਦਸ਼ਾਹ ਹੈ, ਇਹਦੇ ਸਾਹਮਣੇ 100 ਸਿੱਖਾਂ ਨੂੰ ਰੋਜ਼ ਸ਼ਹੀਦ ਕਰਾਂਗੇ, ਇਹ ਡਰ ਜਾਏਗਾ, ਇਹ ਇਸਲਾਮ ਕਬੂਲ ਕਰ ਜਾਏਗਾ, sikhi ਛੱਡ ਜਾਏਗਾ। ਕਿਉਂਕਿ ਕਦੀ ਉਹਨਾਂ ਨੇ ਇਤਿਹਾਸ ਸੁਣਿਆ ਸੀ ਬੰਦਾ ਸਿੰਘ ਬਹਾਦਰ ਦਾ ਵੀ ਇਹ ਤੇ ਮਾਧੋ ਦਾਸ ਵੈਰਾਗੀ ਰਿਹਾ, ਇਹਦੇ ਕੋਲੋਂ ਤੇ ਇੱਕ ਹਿਰਨ ਮਰ ਗਈ ਸੀ, ਪ੍ਰਸੂਤ ਹੋਈ, ਜਿਹੜਾ ਇੱਕ ਹਿਰਨ ਦੇ ਬੱਚੇ ਵੇਖ ਕੇ ਵੈਰਾਗ ਧਾਰਨ ਕਰ ਗਿਆ। 100-100 ਸਿੱਖ ਰੋਜ਼ ਸ਼ਹੀਦ ਹੋ ਰਹੇ ਨੇ, ਇਹਨੇ sikhi ਛੱਡ ਦੇਣੀ ਹੈ, ਇਹਨੇ sikhi ਤੋਂ ਬਾਗੀ ਹੋ ਜਾਣਾ ਹੈ। ਹੁਣ ਰੋਜ਼ 100-100 ਸਿੱਖ ਨੂੰ ਸ਼ਹੀਦ ਕੀਤਾ ਜਾ ਰਿਹਾ ਹੈ। ਮਾਂ ਪਹੁੰਚ ਗਈ ਫਰੁੱਖਸੀਅਰ ਦੇ ਦਰਬਾਰ ਵਿੱਚ, ਬਾਦਸ਼ਾਹ ਸਲਾਮਤ, ਮੇਰਾ ਪੁੱਤਰ ਭੁਲੇਖੇ ਨਾਲ ਤੁਹਾਡੇ ਸਿਪਾਹੀ ਫੜ ਲਿਆਏ ਨੇ, ਮੇਰਾ ਬੱਚਾ ਸਿੱਖ ਨਹੀਂ ਹੈ। ਫਰੁੱਖਸੀਅਰ ਨੂੰ ਪਤਾ ਲੱਗ ਗਿਆ ਵੀ ਮਾਂ ਤੇ ਸਿੱਖ ਹੈ, ਕੋਈ ਕੁਦਰਤੀ ਗੱਲ ਹੈ, ਮਮਤਾ ਬੜੀ ਵੱਡੀ ਚੀਜ਼ ਹੁੰਦੀ ਹੈ ਜੀ। ਮਮਤਾ ਵਿੱਚ ਕਈ ਵਾਰੀ ਮਾਪੇ ਵੀ ਡੋਲ ਜਾਂਦੇ ਨੇ। ਉਹਨੇ ਕਿਹਾ, ਮਾਤਾ, ਜੇ ਤੁਹਾਡਾ ਪੁੱਤਰ ਕਹਿ ਦੇਵੇ ਮੈਂ ਸਿੱਖ ਨਹੀਂ, ਅਸੀਂ ਉਹਦੀ ਜਾਨ ਬਖਸ਼ ਦੇਵਾਂਗੇ। ਇਹਦਾ ਮਤਲਬ ਉਦੋਂ ਤੱਕ ਸਿੱਖਾਂ ਦਾ ਇੱਕ ਵੀ ਬੱਚਾ sikhi ਤੋਂ ਬਾਗੀ ਨਹੀਂ ਸੀ। ਇਹਨਾਂ ਘਟਨਾਵਾਂ ਤੋਂ ਪਤਾ ਲੱਗਦਾ, ਪੈਸੇ ਦੀ ਅਮੀਰੀ ਨਹੀਂ ਹੁੰਦੀ, ਕਿਰਦਾਰ ਤੇ ਕਰੈਕਟਰ ਤੇ sikhi ਦੀ ਅਮੀਰੀ ਹੁੰਦੀ। ਅਸੀਂ ਅੱਜ ਉਹਨਾਂ ਦੀ ਬਦੌਲਤ ਬੈਠੇ ਹਾਂ ਜਿਨ੍ਹਾਂ ਨੇ ਖੰਡੀ ਖੰਡੀ ਰੋਟੀ ਤੇ ਗੁਜ਼ਾਰਾ ਕੀਤਾ ਹੈ। ਅਰਦਾਸ ਦਾ ਜਿਹੜਾ ਪਹਿਲਾ ਪੈਰਾ ਪੜ੍ਹਦੇ ਹਾਂ ਆਪਾਂ, ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ। ਤਿੰਨਾਂ ਪਿਆਰਿਆਂ ਸਚਿਆਰਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਅੱਜ ਅਸੀਂ ਉਹਨਾਂ ਦੀ ਬਦੌਲਤ ਅਣਖ ਗੈਰਤ ਤੇ ਸਵੈ ਮਾਣ ਵਾਲਾ ਜੀਵਨ ਜਿਉ ਰਹੇ ਹਾਂ। ਗੁਰੂ ਕੇ ਪਿਆਰੇ ਸਿੱਖੋ, ਹੁਣ ਅੰਦਾਜ਼ਾ ਲਾ ਕੇ ਵੇਖੋ ਕਿ ਜਦੋਂ ਫਰੁੱਖਸੀਅਰ ਦੇ ਦਰਬਾਰ ਵਿੱਚ ਜਦੋਂ ਮਾਂ ਨੇ ਫਰਿਆਦ ਕੀਤੀ, ਉਹਨਾਂ ਕਿਹਾ, ਮਾਂ ਜੇ ਤੁਹਾਡਾ ਬੱਚਾ ਕਹਿ ਦੇ ਮੈਂ ਸਿੱਖ ਨਹੀਂ ਤੇ ਉਹਦੀ ਜਾਨ ਬਖਸ਼ ਦਿੱਤੀ ਜਾਏਗੀ। ਮਾਂ ਗਈ ਜਿੱਥੇ ਕਾਜੀ ਨੇ ਫਤਵਾ ਪੜ੍ਹਨਾ ਹੈ, ਜਲਾਦ ਨੇ ਵਾਰ ਕਰਕੇ ਬੱਚੇ ਦੀ ਗਰਦਨ ਧੜ ਨਾਲੋਂ ਅਲੱਗ ਕਰਨੀ ਹੈ, ਐਦਾਂ ਮੁੱਢੀ ਤੇ ਰੱਖ ਕੇ ਨਾ ਸਿਰ, ਜਿਉਂਦਿਆਂ ਦੇ ਧੜ ਨਾਲੋਂ ਸੀਸ ਅਲੱਗ ਕੀਤੇ ਜਾ ਰਹੇ ਨੇ, ਜਿਉਂਦਿਆਂ ਦੇ। ਉਹਨੇ ਆਖਿਆ ਜਾ ਕੇ ਆਪਣੇ ਮਾਂ ਨੂੰ ਕਿਹਾ ਵੀ ਜਾ ਕੇ ਬੱਚੇ ਨੂੰ ਪੁੱਛ, ਜੇ ਤੇਰਾ ਬੱਚਾ ਕਹਿ ਦੇ ਮੈਂ ਸਿੱਖ ਨਹੀਂ ਤੇ ਇਹਦੀ ਜਾਨ ਬਖਸ਼ ਦਿੱਤੀ ਜਾਏਗੀ। ਜਦੋਂ ਬੱਚੇ ਤੱਕ ਆਵਾਜ਼ ਗਈ, ਕਾਜੀ ਫਤਵਾ ਪੜ੍ਹਨ ਲੱਗਾ, ਪਿੱਛੋਂ ਜਿਹੜਾ ਸਰਕਾਰ ਦਾ ਹੁਕਮ ਗਿਆ, ਕਾਜੀ ਸਾਹਿਬ ਇਹਦੀ ਮਾਂ ਆਈ ਹੈ, ਇਹਨੂੰ ਬਖਸ਼ ਦਿਓ, ਇਹ ਸਿੱਖ ਨਹੀਂ ਹੈ। ਕੰਨਾਂ ਵਿੱਚ ਆਵਾਜ਼ ਉਸ ਬੱਚੇ ਤੇ ਪਈ, ਬੱਚਾ ਕਹਿੰਦਾ ਕੌਣ ਆਂਦਾ ਮੈਂ ਸਿੱਖ ਨਹੀਂ ਹਾਂ? ਕਾਜੀ ਆਂਦਾ ਜੀ ਤੁਹਾਡੀ ਮਾਤਾ ਜੀ ਆਏ ਨੇ, ਉਹ ਕਹਿੰਦੇ ਆ ਕਿ ਤੁਸੀਂ ਸਿੱਖ ਨਹੀਂ ਹੋ। ਬੱਚਾ ਅੱਗਿਓਂ ਕੀ ਆਂਦਾ, ਸੁਣਨ ਵਾਲੀ ਗੱਲ ਹੈ। ਬੱਚਾ ਕਹਿੰਦਾ ਮੇਰੀ ਮਾਂ ਝੂਠ ਬੋਲਦੀ ਹੈ, ਜੇ ਇਹ ਕਹਿੰਦੀ ਹੈ ਨਾ ਮੈਂ ਸਿੱਖ ਨਹੀਂ ਹਾਂ, ਮੈਂ ਕਹਿੰਦਾ ਇਹ ਮੇਰੀ ਮਾਂ ਹੀ ਨਹੀਂ ਹੈ, ਮੈਂ ਕਹਿੰਦਾ ਇਹ ਮੇਰੀ ਮਾਂ ਹੀ ਨਹੀਂ ਹੈ। ਜਦੋਂ ਇਹ ਸ਼ਬਦ ਬੋਲਿਆ, ਨਾ ਪੁੱਤ ਮੈਂ ਤੇਰੀ ਮਾਂ ਵਾਂ। ਕਹਿੰਦਾ ਮਾਂ ਜੇ ਤੂੰ ਸੱਚੀ ਮੇਰੀ ਮਾਂ ਹੈ, ਤੈਨੂੰ ਉਹ ਸਮਾਂ ਭੁੱਲ ਗਿਆ? ਆਪਣੇ ਬੱਚਿਆਂ ਨੂੰ ਸਿੱਖਿਆ ਤੇ ਦੇ ਕੇ ਵੇਖੋ, ਬੱਚਿਆਂ ਵਿੱਚੋਂ ਸਿੱਖਿਆ ਕਦੀ ਨਹੀਂ ਜਾਣੀ, ਉਹ ਸਮਾਂ ਪਾ ਕੇ ਉੱਗੇਗੀ, ਪ੍ਰਫੁੱਲਤ ਹੋਏਗੀ ਦਿੱਤੀ ਹੋਈ ਸਿੱਖਿਆ। ਬੱਚਾ ਕਹਿੰਦਾ ਮਾਂ ਤੁਸੀਂ ਕਹਿ ਰਹੇ ਹੋ ਮੈਂ ਸਿੱਖ ਨਹੀਂ ਆ, ਜਿਹਨੇ ਮੈਨੂੰ ਆਪਣੀ ਗੋਦ ਵਿੱਚ ਬਿਠਾ ਕੇ ਜਪਜੀ ਸਾਹਿਬ ਦਾ ਪਾਠ ਸਿਖਾਇਆ, ਜਿਹਨੇ ਮੈਨੂੰ ਆਪਣੀ ਗੋਦੀ ਵਿੱਚ ਬਿਠਾ ਕੇ ਸਾਹਿਬਜ਼ਾਦਿਆਂ ਦੀਆਂ ਸਾਖੀਆਂ ਸੁਣਾਈਆਂ ਨੇ, ਅੱਜ ਤੁਸੀਂ ਕਹਿੰਦੇ ਹੋ ਮੈਂ ਗੁਰੂ ਦਾ ਸਿੱਖ ਨਹੀਂ ਆ। ਜਦੋਂ ਸ਼ਬਦ ਬੱਚੇ ਨੇ ਬੋਲੇ ਆਪਣੀ ਮਾਂ ਨੂੰ ਕਿ ਮਾਂ ਤੁਹਾਨੂੰ ਭੁੱਲ ਗਿਆ ਸਾਡੇ ਗੁਰੂ ਦੇ ਲਾਲਾਂ ਨੂੰ ਕਿਵੇਂ ਸ਼ਹੀਦ ਕੀਤਾ ਗਿਆ, ਅੱਜ ਤੁਸੀਂ ਮੋਹ ਵਿੱਚ ਆ ਕੇ ਕਹਿੰਦੇ ਹੋ ਕਿ ਮੇਰਾ ਬੱਚਾ ਸਿੱਖ ਨਹੀਂ ਹੈ। ਗੁਰੂ ਨੇ 4 ਪੁੱਤਰ ਕੁਰਬਾਨ ਕੀਤੇ ਸਾਡੇ ਤੋਂ। ਬੱਚੇ ਦੇ ਬੋਲਾਂ ਨੇ ਮਾਂ ਦੀ ਜਿਹੜੇ ਅੰਦਰ ਮਮਤਾ ਜਾਗੀ ਸੀ ਨਾ, ਅੰਦਰ ਮੋਹ ਜਾਗਿਆ ਸੀ, ਐਂ ਲੱਗਾ ਜਿਵੇਂ ਬਲਦੀ ਅੱਗ ਤੇ ਪਾਣੀ ਪਾਤਾ ਹੋਵੇ। ਮਾਂ ਇੱਕਦਮ ਬੋਲੀ, ਕਹਿੰਦੀ ਜਲਾਦ ਹੇ ਕਾਜੀ ਫਤਵਾ ਪੜ੍ਹ, ਮੇਰੇ ਬੱਚੇ ਦਾ ਸੀਸ ਧੜ ਨਾਲੋਂ ਅਲੱਗ ਕਰ ਦੇ, ਮੈਂ ਮਾਣ ਨਾਲ ਕਹਿੰਦੀ ਹਾਂ ਮੇਰਾ ਪੁੱਤ ਵੀ ਸਿੱਖ ਹੈ ਤੇ ਮੈਂ ਇੱਕ ਸ਼ਹੀਦ ਦੀ ਮਾਂ ਹਾਂ। ਅੰਦਾਜ਼ਾ ਲਾਓ ਗੁਰੂ ਕੇ ਪਿਆਰੇ ਸਿੱਖੋ, ਦਿੱਤੀ ਹੋਈ ਸਿੱਖਿਆ ਕਦੀ ਵੀ ਬੱਚਿਆਂ ਦੇ ਜੀਵਨ ਚੋਂ ਬਾਹਰ ਨਹੀਂ ਜਾਂਦੀ। ਮੈਂ ਦੱਸਣਾ ਚਾਹੁੰਦਾ ਕਿ ਤਿੰਨ ਅਵਸਥਾਵਾਂ ਨੇ, ਬਾਲ, ਜਵਾਨੀ ਔਰ ਜਿੱਥੇ ਵੀ ਹੈਗੇ ਆ ਆਪਣੀਆਂ ਜ਼ਿੰਮੇਵਾਰੀਆਂ ਸਮਝੋ। ਜੇ ਕੋਈ ਬੱਚਾ ਸਕੂਲ ਕਾਲਜ ਵਿੱਚ ਪੜ੍ਹਦਾ ਹੈ ਉਹ ਜ਼ਿੰਮੇਵਾਰੀ ਸਮਝੇ, ਜੇ ਕੋਈ ਨੌਜਵਾਨ ਹੈ ਉਹ ਜ਼ਿੰਮੇਵਾਰੀ ਸਮਝੇ, ਜੇ ਕੋਈ ਵੱਡਾ ਤੇ ਆਪਣੀ। ਜਦੋਂ ਅਸੀਂ ਸਿਰ ਤੇ ਪੱਗ ਬੰਨ੍ਹ ਕੇ ਘਰੋਂ ਬਾਹਰ ਨਿਕਲਦੇ ਆ ਨਾ, ਅੱਜ ਜਦੋਂ ਆਪਣੇ ਕੋ ਘਰਾਂ 'ਚ ਪਿਤਾ ਚੜ੍ਹਾਈ ਕਰਦਾ ਨਾ, ਤੇ ਆਮ ਆਪਾਂ ਵੇਖਦੇ ਵੱਡੇ ਪੁੱਤਰ ਦੇ ਸਿਰ ਤੇ ਪੱਗ ਰੱਖਦੇ, ਵੇਖਿਆ ਨਾ ਆਪਾਂ? ਜਦੋਂ ਪਿਤਾ ਚੜ੍ਹਾਈ ਕਰਦਾ ਤੇ ਆਪਾਂ ਰਿਸ਼ਤੇਦਾਰ ਲੈ ਕੇ ਆਉਂਦੇ ਜੀ, ਹੁਣ ਵੱਡੇ ਪੁੱਤਰ ਦੇ ਸਿਰ ਤੇ ਪੱਗ ਰੱਖੀ ਜਾਏਗੀ। ਇਹਦਾ ਮਤਲਬ ਭਲਾ ਕੀ ਹੈ ਭਲਾ? ਇਹ ਸਾਡੀ ਮਰਿਆਦਾ ਨਹੀਂ ਸੀ ਹੈਗੀ, ਆ ਗਈ ਸਾਡੇ ਘਰ 'ਚ। ਇਹਦਾ ਮਤਲਬ ਅਸੀਂ ਇਹ ਬਣਾਤਾ ਵੀ ਅੱਜ ਪਿਤਾ ਤੋਂ ਬਾਅਦ ਪੁੱਤਰ ਜ਼ਿੰਮੇਵਾਰੀ ਚੁੱਕਦਾ ਹੈ। ਦੱਸਿਆ ਕਰੋ ਉਹਨਾਂ ਨੂੰ, ਸਾਡੇ ਘਰ ਜੰਮਦੇ ਹੀ ਜ਼ਿੰਮੇਵਾਰ ਨੇ। ਅਸੀਂ ਪਿਤਾ ਦੇ ਚੜ੍ਹਾਈ ਕਰਨ ਤੋਂ ਬਾਅਦ ਜ਼ਿੰਮੇਵਾਰ ਨਹੀਂ ਹੁੰਦੇ, ਅਸੀਂ ਤੇ ਆਪਣੇ ਪਿਤਾ ਦੇ ਹੁੰਦੇ ਵੀ ਜ਼ਿੰਮੇਵਾਰੀਆਂ ਚੁੱਕਣ ਵਾਲੇ ਆ। ਇੱਥੇ ਤੇ 7 ਸਾਲ ਦੇ ਸਨ ਬਾਬਾ ਫਤਿਹ ਸਿੰਘ, ਸਿਰ ਤੇ ਦਸਤਾਰ ਸੀ ਤੇ ਜਿੱਡੀ ਵੱਡੀ ਜ਼ਿੰਮੇਵਾਰੀ ਉਹਨਾਂ ਨੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਹੁੰਦਿਆਂ ਨਿਭਾਈ। ਇੱਥੇ ਤਾਂ ਸਾਧ ਸੰਗਤ ਜੀ ਬਾਅਦ ਵਿੱਚ ਵੀ ਲੋਕਾਂ ਕੋਲੋਂ ਉਹ ਜ਼ਿੰਮੇਵਾਰੀਆਂ ਨਹੀਂ ਨਿਭਾਈ ਜਾਂਦੀਆਂ। ਇਹ ਵੱਖਰੀ ਗੱਲ ਹੈ, ਦੂਜਿਆਂ ਦੀਆਂ ਮਰਿਆਦਾ ਸਾਡੇ ਵਿਹੜੇ 'ਚ ਆ ਗਈਆਂ ਨੇ। ਅਸੀਂ ਆਮ ਹੀ ਕਹਾਂਗੇ, ਲਓ ਜੀ ਹੁਣ ਪਿਤਾ ਦੀ, ਤੇ ਸਾਰੇ ਰਿਸ਼ਤੇਦਾਰ ਕਹਿੰਦੇ ਆ ਪਿਤਾ ਨੂੰ ਤੇ ਕੰਮ ਛੱਡੇ ਨੂੰ ਤੇ 15 ਸਾਲ ਹੋ ਗਏ, ਪੁੱਤਰ ਤੇ ਪਹਿਲਾਂ ਹੀ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਰਹੇ, ਹੁਣ ਤਾਂ ਸੁੱਖ ਨਾਲ ਪੋਤਰੇ ਵੀ ਨਿਭਾਉਂਦੇ ਸੀ। ਫਿਰ ਵੀ ਅਸੀਂ ਸਮਾਜ ਵਿੱਚ ਉਹਦੇ ਸਿਰ ਤੇ ਪੱਗ ਰੱਖ ਕੇ ਉਹਨੂੰ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਂਦੇ ਹਾਂ। ਨਹੀਂ, ਸਾਡੇ ਘਰ 'ਚ ਕਈ ਵਾਰੀ ਆਪਾਂ ਵੇਖਦੇ ਨਾ, ਦਾਦਾ ਜੀ ਰਿਟਾਇਰਮੈਂਟ ਲੈ ਲੈਂਦੇ ਆ, ਉਹ ਅਗਾੜੀ ਪੁੱਤਰ ਪੋਤਰੇ ਵੀ ਬਿਜ਼ਨਸ ਚਲਾ ਰਹੇ ਆ, ਫਿਰ ਵੀ ਉਹਦੇ ਚੜ੍ਹਾਈ ਕਰਨ ਤੋਂ ਬਾਅਦ ਅਸੀਂ ਦਸਤਾਰ ਵਾਲਾ ਕੰਮ ਕਰਦੇ। ਜਦੋਂ ਸਿਰ ਤੋਂ ਪੱਗ ਬੰਨ੍ਹ ਕੇ ਆਪਾਂ ਆਪਣੇ ਘਰੋਂ ਬਾਹਰ ਨਾ ਨਿਕਲਦੇ ਆ ਨਾ, ਇਹਦਾ ਮਤਲਬ ਹੈ ਸਾਡੇ ਸਿਰ ਉੱਤੇ ਇਕੱਲੇ ਪਰਿਵਾਰ ਦੀ ਨਹੀਂ, ਸਾਡੀ ਕੌਮ ਦੀ ਵੀ ਜ਼ਿੰਮੇਵਾਰੀ ਹੈ। ਅਸੀਂ ਪੱਗ ਬੰਨ੍ਹ ਕੇ ਕੀਤਾ ਹੋਇਆ ਕੰਮ ਵੀ ਸਾਡਾ ਕੌਮ ਦੇ ਨਾਲ ਸੰਬੰਧ ਰੱਖੇਗਾ।